Club Cabana ਦੀ ਗੁੰਡਾਗਰਦੀ, ਲੱਖਾਂ ਰੁਪਏ ਖਰਚਣ ਵਾਲੇ ਪਰਿਵਾਰ ਨਾਲ ਗੁੰਡਾਗਰਦੀ, ਫੋਟੋਗ੍ਰਾਫਰਾਂ ਨਾਲ ਵੀ ਕੀਤੀ ਬਦਸਲੂਕੀ। ਕਈ ਹੋਟਲਾਂ ਤੋਂ ਬਾਅਦ ਹੁਣ ਮਸ਼ਹੂਰ club cabana ਦੀ ਗੁੰਡਾਗਰਦੀ ਸਾਹਮਣੇ ਆਈ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਪਰਿਵਾਰ ਵੱਲੋਂ club cabana ਤੇ ਗੁੰਡਾਗਰਦੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇੰਨਾ ਹੀ ਨਹੀਂ, club cabana ਵੱਲੋਂ ਫੋਟੋਗ੍ਰਾਫਰਾਂ ਨਾਲ ਬਦਸਲੂਕੀ ਕੀਤੀ ਗਈ। ਕੰਮ ਕਰਨ ਆਏ ਫੋਟੋਗ੍ਰਾਫਰਾਂ ਨੂੰ ਰੋਟੀ ਨਹੀਂ ਦਿੱਤੀ। ਜਦ ਵਿਆਹ ਕਰਨ ਆਏ ਪਰਿਵਾਰ ਨੇ ਫੋਟੋਗ੍ਰਾਫਰਾਂ ਨੂੰ ਰੋਟੀ ਦੇਣ ਲਈ ਕਿਹਾ ਤਾਂ ਪਰਿਵਾਰ ਨਾਲ ਗੁੰਡਾਗਰਦੀ ਕਰਨ ਲੱਗ ਪਏ। ਪਰਿਵਾਰ ਨੂੰ ਹੋਟਲ ਦੀ ਸਿਕਿਉਰਿਟੀ ਤੋਂ ਧਮਕਾਇਆ ਗਿਆ ਤੇ ਬਾਹਰ ਜਾਣ ਤੋਂ ਰੋਕਿਆ ਗਿਆ।
ਆ ਭਾਈ ਉਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਕਹਿੰਦੇ ਬੈਰੀਕੇਡ ਲਾ ਕੇ ਖੜਾ ਹੈ ਸਾਡੇ ਮੂਹਰੇ ਤੇ ਸਾਨੂੰ ਹਰਾਸ ਕੀਤਾ ਆ। ਆ ਕਬਾਨਾ ਦੇ ਕੁਰਬਾਨਾ ਦੇ ਕੰਮ ਆ ਇਹ। ਆਹ ਬੰਦਾ ਜਿਹੜਾ ਸਰਦਾਰ ਆ ਅੰਦਰ, ਆਹ ਮੂਹਰੇ ਸਾਡੇ ਬੈਰੀਕੇਡ ਲਾ ਖੜੇ ਆ। ਆਹ ਬੰਦੇ ਸਾਡੇ ਫੜਦੇ ਸਾਨੂੰ, ਮੱਲੋ ਮੱਲੀ ਫੜਨ ਦਾ ਸਾਨੂੰ ਸਾਰੇ ਬੰਦੇ। ਆਹੀ ਤਾਂ ਕੋਈ ਵੇਲੇ ਆ ਲੋਕ ਹੀ ਅਸੀਂ। ਇੱਧਰ ਆਹ ਸਾਡੇ ਮੂਹਰੇ ਬੈਰੀਕੇਡ ਲਾ ਕੇ ਖੜੇ ਆ, ਕਹਿੰਦੇ ਸਾਡੀ ਗੱਡੀ ਨਹੀਂ ਲੰਘਣ ਦੇਣੀ। ਆਹ ਬੰਦੇ ਨੇ ਸਾਨੂੰ ਹਰਾਸ ਕੀਤਾ ਆ। ਇਹ ਕੰਮ ਹੋਇਆ ਹੱਕ ਕਬਾਨਾ ਦੇ ਵਿੱਚ। ਇਹਨਾਂ ਨੇ ਬੈਰੀਕੇਡਿੰਗ ਕੀਤੀ, ਕਹਿੰਦੇ ਨਹੀਂ ਜਾਣ ਦੇਣੀ ਗੱਡੀ। ਆਹ ਦੇ ਹੁਣ ਡਰ ਕੇ ਹੁਣ ਡਰ ਕੇ ਖੋਲਦੇ ਆ। ਸਾਡੇ ਪੇਮੈਂਟ ਲੈ ਕੇ, ਪੇਮੈਂਟ ਲਈ ਸਾਡੇ ਕੋਲ ਪਹਿਲਾਂ ਹਰਾਸ ਕੀਤਾ ਸਾਨੂੰ, ਐਸ ਬੰਦੇ ਨੇ ਵੀ ਵਿੱਚੇ ਹਰਾਸ ਕੀਤਾ। ਆ ਸਾਰੇ ਬੰਦੇ ਨੇ ਹਰਾਸ ਕੀਤਾ ਸਾਨੂੰ। ਇਹ ਕਬਾਨਾ ਆ। ਇਹ ਜੇ ਪਿਕਚਰ ਫੋਟੋ ਪਿਕਚਰ ਫੋਟੋ
मैंने खाना नहीं खाया। पहले आपको पांच लाख इकतालीस हजार रुपये दिया ना, आपको दिया।
सर, वीडियो का क्रेज हो गया।
ਭਾਈ ਆ ਦੇਖੋ ਫੋਟੋ ਖਿੱਚੀ ਹੋਈ।
हमने सर्व लेना आपसे।
ਦਿਖਾਓ।
ये नहीं है कुआना का नाम है, हमारी भी तो
ਆ ਵੇਖੋ, ਸਾਡੀਆਂ ਫੋਟੋ ਖਿੱਚੀਆਂ ਹੋਈਆਂ,
ਫੋਟੋ ਖਿੱਚੀਆਂ ਗਈਆਂ ਨਾ।
रेपुटेशन है।
ਸਾਡੀਆਂ ਫੋਟੋ ਖਿੱਚੀਆਂ ਹੋਈਆਂ।
ਇਹ ਆਲਰੇਡੀ ਸਰ ਇਹਨੂੰ ਟ੍ਰਾਂਸਫਰ ਕਰਾਂ ਮੇਰੇ ਫੋਨ ਤੇ।
मेरे अ, मेरे मेरे टेलीफोन
आ देखो
ਆਹ ਦੇ ਵੀਡੀਓ ਬਣਾ ਲਈ ਆਪਾਂ ਜੀ, ਹੋਰ ਵੀ ਖਿੱਚੀਆਂ ਹੋਈਆਂ ਨੇ। ਆ ਲੈ, ਆਹ ਨੇ ਫੋਟੋ ਖਿੱਚੀਆਂ।
ਯੈਸ ਯੈਸ ਯੈਸ, ਵਿਦਆਊਟ ਇਜਾਜ਼ਤ।
बताओ।
यार, हम टेररिस्ट तो नहीं, आप चोरी छुपे बना रहे हो वीडियो, आप बना रहे हो वीडियो।
ये फोन नहीं मिलेगा। आप फोन, मैं कहता हूँ आपको फोन नहीं मिलेगा।
नहीं देना।
This phone is not for you.
You go.
You can go anywhere. We can go to the court against you.
Yes.
यार, ये क्लाइंट की सर्विस है आपकी?
ਆ ਫੋਨ ਫੜ ਲਓ। ਆ, ਨਵਦੀਪ, ਆ ਫੋਨ ਫੜੋ।
ਚਲੋ ਚਲੋ, ਆਪਣੇ ਬੰਦਿਆਂ ਨੂੰ ਲੈ ਕੇ ਚਲੋ।
ਫੋਨ ਕਰ, ਫੋਨ ਕੋਰਟ 'ਚ ਜਾਊਗਾ। ਇਹਨੇ ਬਿਨਾਂ ਇਜਾਜ਼ਤ ਤੋਂ ਫੋਟੋ ਖਿੱਚੀ ਅੱਜ ਫੋਨ 'ਚ।
ਆ ਬੰਦਾ ਹੈਗਾ ਵੀਡੀਓ ਬਣਾਉਣ ਵਾਲਾ, ਆ ਦੇਖ।
ਯੈਸ।
ਬਿਨਾਂ ਇਜਾਜ਼ਤ ਤੋਂ ਫੋਟੋ ਬਣਾਉਂਦਾ। ਫੋਟੋ ਫੋਨ ਫੜ ਲਾ।
ਯਾਰ, ਐਡੀ ਗੁੱਡਾ ਕੁਆਨਾ ਦਾ Zero zero.
ਕਰੋ ਕਰੋ। ਇਹਨਾਂ ਦੀਆਂ ਦੋ ਕੰਪਲੇਂਟਾਂ ਆ ਗਈਆਂ, ਅਸੀਂ ਇੰਤਜ਼ਾਰ ਕਰਦੇ ਸੀ।
ਤੇ ਆਪਣੇ ਬੰਦਿਆਂ ਨੂੰ, ਆਪਣੇ ਬੰਦੇ ਰੋਟੀ ਖਾਣ ਡਿਆ, ਉਹਨਾਂ ਦਾ ਪਲੇਟਾਂ ਫੜ ਕੇ ਨਹੀਂ ਖਾਣੀ, ਤੁਸੀਂ ਬਾਹਰ ਜਾਓ ਤਾਂ ਬਾਹਰ ਜਾ ਕੇ
ਉਹ ਧਮਕੀਆਂ ਦੇ ਰਹੇ।
ਬਾਹਰ ਜਾ ਕੇ ਦੇਖਦੇ, ਧਮਕੀਆਂ ਦੇਖ ਰਹੇ।
ਧਮਕੀਆਂ ਦੇਣ ਡਿਆ। ਇੱਥੇ ਗੱਲ ਚੱਲਣ ਡਈ ਆ, ਬੰਦਾ ਆਪਣੀ ਵੀਡੀਓ ਫੋਟੋ ਖਿੱਚਣ ਲੱਗ ਪਿਆ, ਵੀਡੀਓ ਬਣਾਉਣ ਲੱਗ ਪਿਆ। ਮੈਨੇਜਰ ਸਾਹਮਣੇ ਖੜੇ ਹੀ
यार सर, भाई वीडियो फोटोग्राफी का क्या मतलब है आप?
ਆ ਦੇ ਆ ਦੇ ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ ਆ।
ਸਟੇਸ਼ਨ ਲਗਾਉਣੇ ਆ ਵੀ ਸਾਡੇ ਬੰਦੇ ਤਿੰਨ ਪਲੇਟਾਂ ਦੇ ਦਿਓ।
ਆਹ ਟੈਲੀਫੋਨ ਇਹਦਾ ਅਮਰ ਆ, ਟੈਲੀਫੋਨ ਆ, ਟੈਲੀਫੋਨ ਜਿਹੜਾ ਆ, ਟੈਲੀਫੋਨ ਇਹਦਾ ਆ।
ਬਹੁਤ ਗਲਤ ਬਿਹੇਵੀਅਰ ਹੈ ਇਹਨਾਂ ਦਾ।
ਵੈਰੀ ਬੈਡ, ਵੈਰੀ ਬੈਡ।
ਆ ਮੇਰੀ ਆ ਫੋਟੋ ਦੇਖ ਲੈ ਕਿਹਦੀ ਅਮਰ ਦੀ ਆ, ਆ ਦੂਏ ਬੰਦੇ ਦੀ ਆ, ਉਹਦੀ ਆ।
ਇਹ ਕੀ ਫਾਈਵ ਸਟਾਰ ਹੋਟਲ ਹੋਇਆ?
ਆਹ ਫੋਟੋ
ਇਹ ਬਾਤ ਚ ਨਹੀਂ ਹੋ ਗਈ ਸੀ ਸਰ ਜਦੋਂ।
ਨਾ ਨਾ, ਤੂੰ ਕਿਉਂ ਬਣਾਈ? ਤੂੰ ਕਿਉਂ ਬਣਾਈ?
ਮੈਂ ਦੇਖਿਆ ਤੂੰ ਤਿੰਨ ਚਾਰ ਖਿੱਚੀਆਂ ਉੱਥੇ, ਚਾਰ ਪੰਜ ਫੋਟੋ ਖਿੱਚਣੇ ਮਿਲੇ।
ਨਾ ਕੁਲਦੀਪ, ਇਹਨਾਂ ਦੀ ਕੋਈ ਕੰਪਲੇਂਟ, ਇਹਨਾਂ ਦੀ ਕੋਈ- ਅਸੀਂ
ਹਾਂਜੀ।
ਮੈਂ ਪੈਸੇ ਦੇਣ ਨੂੰ ਆਇਆ ਸੀ ਪਰ ਹੁਣ ਨਹੀਂ ਦੇਣੇ, ਹੁਣ ਇਹਨਾਂ ਤੋਂ ਪੈਸੇ ਵਾਪਸ ਲੈਣੇ ਆ।
ਚੱਲੇ ਆ, ਅਸੀਂ ਚੱਲੇ ਆ, ਸਾਰਾ ਕੁਝ ਚੱਲੇ ਆ ਲੈ ਕੇ। ਅਸੀਂ ਕੋਰਟ ਵਿੱਚ ਜਾਵਾਂਗੇ ਤੁਹਾਡੇ ਕੋਲ, ਤੁਸੀਂ ਮੇਰੇ ਕੋਲ ਕੋਰਟ ਵਿੱਚ ਆਇਓ।
ਨਾ ਆਪਣਾ ਨਾਂ ਆਪਣਾ ਨਾਂ ਦੱਸ ਕੀ ਆ, ਛੇਤੀ ਛੇਤੀ ਫਟਾਫਟ ਇਹਦਾ ਨਾਂ ਦੱਸੋ ਸਰ।
ਅਹ,
दो हजार छह हजार की चाबी।
नहीं, आ, आ, आपसे नहीं, मेरे मेरे से बोलो, आपसे गलती हो गई कि नहीं हो गई?
ਨਹੀਂ ਨਹੀਂ, ਗਲਤੀ ਨਹੀਂ, ਨਹੀਂ ਨਹੀਂ, ਗਲਤੀ ਨਹੀਂ ਹੋਈ, ਕੋਈ ਗਲਤੀ ਨਹੀਂ ਹੋਈ ਬਾਜੀ।
नहीं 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 गलती हुई कि नहीं हुई?
सर, वीडियोग्राफी फोटोग्राफी करना गैर कानूनी है।
ਇੰਨੀ ਇੰਨੀ ਗਲਤੀ, ਕਿਸੇ ਨੇ ਪਾਣੀ ਨਹੀਂ ਪੁੱਛਿਆ।
हम मीडिया से, हम हमारा मीडिया का भी कार्ड है, हम बना सकते हैं सर, जहाँ काम गलत हो रहा है। आप चोरी छिपे वीडियो बना रहे हो।
आपने फोटो बनाई है ना, जो बिना पूछे से आपने वीडियो बनाई है, फोटो खींची है, आपका फोन बड़ा पकड़ा गया।
एक बात हो रही है नॉर्मल सी, आपके साथ बात कर रहे हो।
आप आ, क्यों किया? हाँ, आप उसको ले- लेकर एक कमरे में आए, बात करें और आपने वीडियो बनानी शुरू कर दी।
जोड़ा चेयर, जोड़ा चेयर।
Yes, yes, we coming, we coming now.
ਔਰ ਮੈਨੇਜਰ ਸਾਹਿਬ ਕੋਲ ਖੜੇ, ਕਹਿੰਦੇ ਵੀਡੀਓ
ਆ ਦੇ, ਇਹਨੇ ਇਹ ਤੁਹਾਨੂੰ ਬੋਲਿਆ ਸੀ ਨਾ, ਤੁਹਾਡੀ ਵੀਡੀਓ ਬਣੀ ਹੈ।
ਇਹਨਾਂ ਨੂੰ ਪਹਿਲਾਂ ਕਹਿੰਦਾ ਭਾਜੀ ਇੱਕ ਰੋਟੀ ਨਹੀਂ ਦਿੱਤੀ, ਉਹਨਾਂ ਨੂੰ ਮੈਂ ਵਾਪਸ ਲੈ ਕੇ ਆ ਗਿਆ।
वही काम हो रहा है। मैंने पहले बोला आपको पैसे जब ने बोला इतने पैसे चाहिए, दे दिए।
ਮੈਂ ਕਿਹਾ ਇਹਨਾਂ ਬਹਿ ਕੇ ਗੱਲ ਕਰੋ ਔਰ ਉਹਨਾਂ ਨੂੰ ਧਮਕੀ।
ਤਾਂ ਦੇਖੀ ਤੁਸੀਂ ਇਹ ਵੀਡੀਓ, ਜਿਸ 'ਚ ਕਲੱਬ ਕਬਾਨਾ ਦੇ ਮੈਨੇਜਰ ਤੇ ਹੋਰ ਸਿਕਿਉਰਿਟੀ ਵਾਲੇ ਕਿਸ ਤਰ੍ਹਾਂ ਪਰਿਵਾਰ ਨਾਲ ਧੱਕਾ ਕਰ ਰਹੇ ਨੇ ਤੇ ਧਮਕਾ ਰਹੇ ਨੇ, ਜਿਸ ਨੇ ਉਹਨਾਂ ਦੇ ਹੋਟਲ 'ਚ ਲੱਖਾਂ ਰੁਪਏ ਖਰਚੇ। ਤੇ ਫੋਟੋਗ੍ਰਾਫਰ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਫੋਟੋਗ੍ਰਾਫਰ ਮੋਹਾਲੀ ਤੋਂ ਗਿਆਰਾਂ ਫੇਸ ਤੋਂ ਦਾ ਵਿਵਾਹ ਪ੍ਰੋਡਕਸ਼ਨ ਦੀ ਟੀਮ। ਅਸੀਂ ਅੱਜ ਇਹੀ ਕਲੱਬ ਕਬਾਨਾ ਫੰਕਸ਼ਨ ਤੇ, ਤੇ ਜਿਵੇਂ ਥੋੜੇ ਦਿਨ ਪਹਿਲਾਂ ਅਹ, ਹਵੇਲੀ ਵਾਲਿਆਂ ਨੇ ਨਹੀਂ ਕੀਤਾ ਸੀ ਫੋਟੋਗ੍ਰਾਫਰਾਂ ਦੀ ਇਨਸਲਟ, ਉਦਾਂ ਹੀ ਅੱਜ ਸਾਡੀ ਬਹੁਤ ਇਨਸਲਟ ਹੋਈ। ਮੈਂ ਤੁਹਾਡੇ ਨਾਲ ਕੁਝ ਦੋ ਚਾਰ ਵੀਡੀਓਜ਼ ਸ਼ੇਅਰ ਕਰੂੰਗਾ। ਇੱਕ ਸਾਡੀ ਖੁਦ ਦੀ ਵੀਡੀਓ ਬਣਾਈ ਹੋਈ ਆ, ਜਿਹੜੀ ਪਾਰਟੀ ਜਿਹੜੇ ਉਹ ਹੋਟਲ ਵਾਲੇ ਬੋਲ ਰਹੀ, ਤੇ ਇੱਕ ਪਾਰਟੀ ਦੀ ਵੀਡੀਓ ਬਣਾਈ। ਸਾਡੀ ਤਾਂ ਕੀਤੀ, ਇਹਦੀ ਪਾਰਟੀ ਦੀ ਵੀ ਕੀਤੀ। ਪਾਰਟੀ ਦਾ ਦੋਸ਼ ਪਤਾ ਕਿਆ? ਉਹਨਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਪੈਸੇ ਖਰਚੇ, ਜਿਨ੍ਹਾਂ ਨੇ ਇੱਕ ਇੱਕ ਪਲੇਟ, ਇੱਕ ਇੱਕ ਚੀਜ਼, ਇੱਕ ਇੱਕ ਡੈਕੋਰੇਸ਼ਨ ਫੋਰਐਵਰ, ਸਾਰਿਆਂ ਦਾ ਜਿਹਨੇ ਹਿਸਾਬ ਦਿੱਤਾ, ਉਹਨਾਂ ਨੇ ਇਨਸਲਟ ਕੀਤੀ ਅੱਜ। ਅਹ ਮੈਨੂੰ ਹੁਣੇ ਪਾਰਟੀ ਦਾ ਕਲਾਇੰਟ ਦਾ ਫੋਨ ਆਇਆ ਸੀ, ਵਿਆਹ ਵਾਲੇ ਮੁੰਡੇ ਦਾ। ਉਹ ਵਿਚਾਰੇ ਦੀ ਖੁਸ਼ੀਆਂ ਦੇ ਦਿਨ, ਅਗਲਾ ਖੁਸ਼ੀ ਮਨਾ ਰਿਹਾ ਸੀ, ਪਰ ਚਲੋ ਜੋ ਇਹ ਕਲੱਬ ਕਬਾਨਾ ਵਾਲਿਆਂ ਨੇ ਕੀਤਾ ਅੱਜ। ਅਹ ਅਸੀਂ ਜੀ ਰੋਟੀ ਖਾਣ ਬੈਠੇ ਉੱਥੇ, ਸਾਨੂੰ ਪਲੇਟਾਂ ਦਿੱਤੀਆਂ ਨੇ ਪਹਿਲਾਂ, ਫਿਰ ਬਾਅਦ ਵਿੱਚ ਉਹਨਾਂ ਨੇ, ਅਸੀਂ ਕਲਾਇੰਟ ਨੂੰ ਕਿਹਾ, ਸਰ ਅਹ ਸਾਨੂੰ ਪਲੇਟਾਂ ਵਗੈਰਾ ਨਹੀਂ ਦੇ ਰਹੇ ਉਹ। ਅਹ ਉਹ ਕਹਿ ਰਿਹਾ ਕਿ ਕਲਾਇੰਟ ਨੇ ਮਨਾ ਕੀਤਾ। ਕਲਾਇੰਟ ਸਾਡੇ ਨਾਲ ਆ ਗਿਆ, ਕਹਿੰਦੇ ਅਸੀਂ ਕਦੋਂ ਮਨਾ ਕੀਤਾ? ਉਹਨਾਂ ਨੇ ਸਾਨੂੰ ਪਲੇਟਸ ਦੇਤੀ ਆ, ਪਲੇਟ ਦਿੱਤੀ ਆ। ਅਸੀਂ ਰੋਟੀ ਖਾਣ ਲੱਗ ਪਏ, ਕਲਾਇੰਟ ਸਾਹਮਣੇ ਆ ਗਏ, ਹਾਂਜੀ ਹਾਂਜੀ ਸਰ, ਕੋਈ ਬਾਤ ਨਹੀਂ, ਹਮ ਪਲੇਟ ਦੇ ਦੇਤੇ ਆ। ਉਹਨਾਂ ਦਾ ਮੈਨੇਜਰ ਸਟਾਫ ਸਾਰੇ ਇਕੱਠਾ ਹੋ ਗਿਆ ਕਲਾਇੰਟ ਸਾਹਮਣੇ। "हम सर खवा देते, आप जाइए प्लीज, आप वहां बैठिए, हम खिलाते हैं।" ਜਿੱਦਾਂ ਕਲਾਇੰਟ ਗਿਆ, ਉਹਨਾਂ ਨੇ ਸਾਨੂੰ ਫੇਰ ਨਹੀਂ ਪੁੱਛਿਆ। ਅਸੀਂ ਸਬਜ਼ੀ ਪਾਈ, ਅਸੀਂ ਰੋਟੀ ਲਈ ਤਰਲੇ ਕਰਦੇ ਨੇ, ਰੋਟੀ ਦੇ ਦਿਓ, ਰੋਟੀ ਦੇ ਦਿਓ। ਹਾਰ ਕੇ ਸੀਗਾ, ਸਰ ਇਹਨਾਂ ਨੇ ਸਾਨੂੰ ਪਲੇਟਾਂ ਤਾਂ ਦੇ ਦਿੱਤੀਆਂ, ਨਾ ਰੋਟੀ ਦਿੱਤੀ ਸਾਨੂੰ, ਨਾ ਇਹਨਾਂ ਨੇ ਸਬਜ਼ੀ ਦਿੱਤੀ ਚੱਜ ਨਾਲ, ਨਾ ਕੁਛ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ। ਤੇ ਕਲਾਇੰਟ ਆਇਆ, ਜੇ ਕਲਾਇੰਟ ਨੇ ਜਦ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਫੋਟੋਗ੍ਰਾਫਰਾਂ ਨੂੰ ਰੋਟੀ ਕਿਉਂ ਨਹੀਂ ਦੇ ਰਹੇ, ਤੇ ਇਹਨਾਂ ਦੀ ਇੰਨੀ ਜੁਰਤ ਦੇਖੋ, ਇੰਨੀ ਇਹਨਾਂ ਦੀ ਬਦਮਾਸ਼ੀ, ਇੰਨਾ ਗੈਂਗਵਾਰ ਦੇਖੋ ਇਹਨਾਂ ਦਾ। ਇਹ ਕਲਾਇੰਟ ਨਾਲ ਵੀ ਪੈ ਗਏ, ਸਾਨੂੰ ਵੀ ਪੈ ਗਏ। ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰਦਾ, ਕਲਾਇੰਟ ਨਾਲ ਕਿਆ ਕੀਤਾ ਇਹਨਾਂ ਨੇ ਬਾਅਦ ਚੋਂ। ਇਹ ਸਾਨੂੰ ਵੀ ਪੈ ਗਏ, ਕਲਾਇੰਟ ਨੂੰ ਵੀ ਪੈ ਗਏ, ਕਹਿਣ ਲੱਗ ਪਏ ਕਿ ਤੁਸੀਂ ਕੌਣ ਹੁੰਦੇ। ਬਹੁਤ ਬਹੁਤ ਜ਼ਿਆਦਾ, ਮਤਲਬ ਮੈਂ ਚਲੋ ਸਾਰੀ ਗੱਲ ਨਹੀਂ ਦੱਸਣਾ ਚਾਹੁੰਦਾ, ਬਹੁਤ ਲੰਬੀ ਹੋਣੀ ਜੇ ਮੈਂ ਦੱਸਣ ਆ ਗਿਆ। ਆ ਜੇ ਇਹ ਮੇਰੀ ਵੀਡੀਓ ਕਿਸੇ ਫੋਟੋਗ੍ਰਾਫਰ ਤੱਕ ਜਾਗਰੂਕ ਹੋ ਗਈ, ਜੇ ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਮੇਰੇ ਨਾਲ ਪਰਸਨਲ ਦਾ ਕੰਟੈਕਟ ਕਰ ਲਿਓ double eight four seven two seven three zero three six, double eight four seven two seven three zero three six ਤੇ ਮੈਂ A to Z story ਦੱਸ ਦੂੰਗਾ। ਬਟ ਇਹ ਫੋਟੋਗ੍ਰਾਫਰਾਂ ਦੀ ਇੱਕ ਰਿਸਪੈਕਟ ਆ ਜਿਹੜੀ ਆਪਾਂ ਕਦੇ ਵੀ ਨਹੀਂ ਗਵਾ ਸਕਦੇ। ਖਾਸ ਕਰਕੇ ਮੈਨੂੰ ਤਾਂ ਸਾਰੇ ਮੈਨੂੰ ਕਪੂਰਥਲਾ, ਜਲੰਧਰ ਦੇ ਜਾਣਦੇ ਹੀ ਆ ਫੋਟੋਗ੍ਰਾਫਰ, ਵੀਡੀਓਗ੍ਰਾਫਰ, ਸਾਰਿਆਂ ਨੂੰ ਪਤਾ ਹੀ ਆ। ਤਕਰੀਬਨ ਸੱਤਰ ਪਰਸੈਂਟ ਬੰਦਿਆਂ ਨੂੰ ਪਤਾ ਮੇਰਾ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਸ਼ੇਅਰ ਕਰ ਦੇਣੀ, ਉਹਨਾਂ ਨੂੰ ਪਤਾ ਲੱਗ ਜਾਣਾ। ਮੇਰਾ ਕੋਈ ਮੋਟਿਵ ਫੇਮਸ ਹੋਣ ਦਾ ਨਹੀਂ, ਕੋਈ ਕੁਛ ਨਹੀਂ, ਬਟ ਇੱਕ ਸਾਡੀ ਰਿਸਪੈਕਟ ਆ ਜਿਹੜੀ ਅਸੀਂ ਨਾ ਗਵਾਈਏ। ਜਾਗਰੂਕ ਹੋ, ਬਾਈਕਾਟ ਕਰੋ club cabana ਦਾ ਵੀ। ਮੈਂ ਵੀਡੀਓਸ ਇਹ ਇਹ ਵੀਡੀਓ ਦੇ ਨਾਲ ਦੋ ਵੀਡੀਓ ਹੋਰ ਸ਼ੇਅਰ ਕਰ ਰਿਹਾ। ਉਹਨਾਂ ਨੇ ਇੰਨੀ ਬਦਮਾਸ਼ੀ ਦਿਖਾਈ ਉਹਨਾਂ ਨੇ ਸਾਨੂੰ ਤਾਂ ਚਲੋ ਜੋ ਕਹਿਣਾ ਸੀ ਕਹਤਾ ਹੀ ਤਾਂ ਹੈ ਹੀ ਆ, ਚਲੋ ਇਦਾਂ ਕਰ ਲਈਦਾ ਹੀ, ਐਡਜਸਟਮੈਂਟ ਕਰ ਲਈਦੀ ਆ, ਬਟ ਉਹਨਾਂ ਨੇ ਸਾਡੇ ਜਾਣ ਤੋਂ ਬਾਅਦ ਹੀ ਕਲਾਇੰਟ ਨੂੰ ਵੀ ਘੇਰ ਲਿਆ, ਕਲਾਇੰਟ ਤੇ ਵੀ ਗੁੰਡਾਗਰਦੀ ਦਿਖਾਈ। ਤੇ ਮੇਰੀ ਵੀਰੋ, ਮੇਰੇ ਬਹੁਤ ਰਿਸਪੈਕਟਡ ਜਲੰਧਰ ਦੇ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਮੈਂ ਉਹਨਾਂ ਅੱਗੇ ਗੁਜ਼ਾਰਿਸ਼ ਕਰਦਾ, ਤੁਹਾਡਾ ਏਰੀਆ ਵਾ, ਤੁਸੀਂ ਇਹ ਏਰੀਏ ਦੇ ਸਾਡੇ ਫੋਟੋਗ੍ਰਾਫਰਾਂ ਦੇ ਮੇਨ ਮੇਨ ਹੀ ਹੋ, ਹਰੇਕ ਚੀਜ਼ ਤੁਸੀਂ ਹੋ। ਤੁਹਾਡੇ ਅੱਗੇ ਰਿਕਵੈਸਟ ਆ, ਪਲੀਜ਼ ਐਕਸ਼ਨ ਲਿੱਤਾ ਜਾਵੇ, ਬਹੁਤ ਜਲਦ ਬਾਈਕਾਟ ਕੀਤਾ ਜਾਵੇ। ਕੋਈ ਵੀ ਕਲਾਇੰਟ ਆ ਰਿਹਾ ਵਾ ਜਿਹਦਾ ਫੰਕਸ਼ਨ club cabana ਦੇ ਵਿੱਚ ਹੈਗਾ ਵਾ, ਉਹਨੂੰ ਬੰਦ ਕੀਤਾ ਜਾਵੇ। ਪਲੀਜ਼ ਰਿਕਵੈਸਟ ਆ ਮੇਰੀ। ਸਾਰੇ ਮੇਰੇ ਫੋਟੋਗ੍ਰਾਫਰ ਵੀਰਾਂ ਨੂੰ ਫਿਰ ਇੱਕ ਵਾਰ ਹੱਥ ਜੋੜ ਕੇ ਰਿਕਵੈਸਟ ਆ ਕਿ ਪਲੀਜ਼ ਆਪਣੀ ਇੱਜ਼ਤ ਬਰਕਰਾਰ ਰੱਖੋ। ਇਹ ਇਹ ਹੋਟਲ ਵਾਲੇ, ਇਦਾਂ ਦੇ ਹੋਟਲਾਂ ਨੂੰ ਬਾਈਕਾਟ ਕਰੋ ਇਹਨਾਂ ਦਾ। ਚਲੋ ਸਾਡੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ ਇਹਨਾਂ ਨਾਲ, ਬਟ ਇਹਨਾਂ ਦਾ ਬਾਈਕਾਟ ਕਰੋ ਪਲੀਜ਼, ਰਿਕਵੈਸਟ ਆ। ਬਸ ਇੰਨੀ ਮਿਹਰਬਾਨੀ ਆ, ਇਹ ਵੀਡੀਓ ਨੂੰ ਉਹਨਾਂ ਤੱਕ ਪਹੁੰਚਾਓ ਜਿਹੜੇ ਐਕਸ਼ਨ ਲੈ ਸਕਣ। ਅਸੀਂ ਮਜਬੂਰ ਆ, ਅਸੀਂ ਐਕਸ਼ਨ ਨਹੀਂ ਲੈ ਸਕਦੇ, ਬਟ ਅਸੀਂ ਜੋ ਸਾਡਾ ਫਰਜ਼ ਹੀ ਸਾਡੇ ਨਾਲ ਬੀਤੀ ਆ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਰਿਸਪੈਕਟ ਹੈ ਨਹੀਂ। ਜੇ ਅਸੀਂ ਅੱਜ ਨਾ ਨਾ ਖੜੇ, ਤੇ ਕੱਲ ਨੂੰ ਫੋਟੋਗ੍ਰਾਫਰਾਂ ਦੀ ਦੁੱਕੀ ਦੀ ਔਕਾਤ ਨਹੀਂ ਰਹਿਣੀ ਇਹ ਇਦਾਂ ਦੇ ਆਹ ਦੁੱਕੀ ਤਿੱਕੀ ਸਾਹਮਣੇ, ਹੋਟਲਾਂ ਸਾਹਮਣੇ। ਇਹਨਾਂ ਨੂੰ ਦੱਸੋ ਕਿ ਸਾਡੇ ਬਗੈਰ ਇਹਨਾਂ ਦੇ ਹੋਟਲ ਕਿਸੇ ਕੰਮ ਦੇ ਨਹੀਂ। ਇਹਨਾਂ ਨੂੰ ਬਸ ਇੰਨਾ ਯਾਦ ਦਿਲਾਓ ਮੇਰੇ ਵੀਰੋ, ਖੜੋ ਨਾਲ, ਇੱਕ ਮੋਰਚਾ ਲਾਓ। ਅਸੀਂ ਚੰਡੀਗੜ੍ਹ ਮੋਹਾਲੀ ਦੇ ਸਾਰੇ ਫੋਟੋਗ੍ਰਾਫਰ ਤੁਹਾਡੇ ਨਾਲ ਆ। ਇੱਕ ਜਲੰਧਰ ਦੇ ਰਿਕਵੈਸਟ ਆ ਫੋਟੋਗ੍ਰਾਫਰਾਂ ਨੂੰ, ਇਹਦਾ ਬਾਈਕਾਟ ਕਰੋ, ਕਿਉਂਕਿ ਜਲੰਧਰ ਦੇ ਵਿੱਚ ਪੈਂਦੀ ਆ ਕਲੱਬ ਕਬਾਨਾ। ਤੇ ਜਲੰਧਰ ਵਾਲਿਆਂ ਨੂੰ ਰਿਕਵੈਸਟ ਆ, ਇਹਨਾਂ ਦੀ ਨੇਰੀ ਲਿਆਓ, ਇਹਨਾਂ ਨੂੰ ਦਿਖਾਓ ਕਿ ਫੋਟੋਗ੍ਰਾਫਰ ਕਿਆ ਚੀਜ਼ ਆ। ਬਸ ਇੱਕ ਬੇਨਤੀ ਆ, ਇਹ ਸ਼ੇਅਰ ਕਰੋ ਤੁਸੀਂ।
ਤਾਂ ਹੋਟਲਾਂ 'ਚ ਇਸ ਤਰ੍ਹਾਂ ਦੀਆਂ ਹਰਕਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਪਹਿਲਾਂ ਹਵੇਲੀ ਤੇ ਹੁਣ ਕਲੱਬ ਕਬਾਨਾ, ਤੇ ਇਹਨਾਂ ਵੱਡੇ ਹੋਟਲਾਂ ਦੇ ਲੱਖਾਂ ਰੁਪਏ ਖਰਚ ਕਰਕੇ ਲੋਕਾਂ ਨੂੰ ਇੱਜ਼ਤ ਨਹੀਂ ਮਿਲ ਰਹੀ। ਤੁਹਾਡਾ ਕੀ ਕੁਝ ਕਹਿਣਾ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।